ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਜਾਨਵਰ ਦੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ ਹੈ। ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ, ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਜੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਈ, ਕਰ ਲਿਓ ਸੰਪਰਕ ਆਪਣਾ ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ। ਅੱਜ ਪਹੁੰਚੇ ਸੀ ਮੰਡੀ ਡੱਬਵਾਲੀ, ਨੌ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਹਰ ਐਤਵਾਰ ਲੱਗਦੀ ਹੈ। ਤੇ ਦਿਖਾਉਣੇ ਆ ਤੁਹਾਨੂੰ ਕੀ ਮਿਲਦਾ ਅੱਗੇ ਜਾ ਕੇ ਨਗੀਨੇ। ਆਜੋ ਮਿਲਦੇ ਆ ਮੰਡੀ 'ਚ। ਲੈ ਸੱਜਣੋ, ਇਹ ਆਪਣੇ ਪੰਜਾਬ ਦੀ ਕਰੀਮ। ਅੱਜ ਤਾਂ ਬਾਹਲੀਆਂ ਮੱਝਾਂ ਆ ਰਹੀਆਂ ਯਾਰ, ਬਾਹਲੀਆਂ ਸੈੱਟ ਮੱਝਾਂ ਅੱਜ ਤਾਂ, ਟੌਪ ਕਲਾਸ ਹੀ ਹੈ ਵਿੱਚ ਤਾਂ। ਜਿਵੇਂ ਆਹ ਝੋਟੀ ਖੜੀ ਯਾਰ, ਪੂਰੇ ਸਿਰੇ ਦੀ ਹੈ। ਸਿੰਗ ਸੁੰਗ ਦੇਖੋ, ਮੂੰਹ ਮੱਥਾ ਯਾਰ ਦਾ ਕੱਟਾ ਆ ਗਿਆ। ਆਹ ਬੈਠੀ ਝੋਟੀ ਆ ਵੀ ਚੰਗੀ ਹੈ, ਕੱਟਾ ਆ ਗਿਆ ਇਧਰ ਪੂਰਾ ਕੁੰਡਾ। ਆਹ ਦੇਖੋ, ਸੂਈ ਨੀ ਇੱਕ ਵਾਰਾਂ ਵੀ, ਥਣਾ ਥਣਾ ਦੀ ਪੂਰੀ ਟੌਪ ਕਲਾਸ ਹੈ। ਉਹ ਖੜੀ ਸਾਹਮਣੇ, ਆਹ ਦੇਖੋ ਯਾਰ, ਕੈਟਿੰਗ ਉਹਨਾਂ ਕਰੀ ਹੋਈ ਹੈ ਝੋਟੀ, ਬੜੀ ਵੱਡੀ ਝੋਟੀ ਹੈ। ਇੱਕ ਸੂਆ ਸੂਈ ਹੈ ਕਿਰਾਂ, ਐਂ ਲੱਗਦਾ ਮੇਲੇ 'ਚ ਖੜੀ ਹੁੰਦੀ ਹੈ। ਬੜਾ ਟੌਪ ਕਲਾਸ ਅੱਜ ਦਾ ਯਾਰ, ਭਰਿਆ ਪਿਆ ਸਾਰਾ ਖਚਾ ਖਚਾ, ਜਮੇ ਨਹੀਂ ਖਾਲੀ, ਫੁੱਲ ਭਰਿਆ ਹੋਇਆ। ਓਏ ਮੱਝਾਂ ਯਾਰ, ਆਹ ਖੜੀ ਕਾਲੀ ਮੱਝ।
ओ बिलाल, ओ भैंस के यार, ओ जी मैं
ਯਾਰ ਟੌਪ ਕਲਾਸ ਆ, ਬਰੀਡ ਬਹੁਤ ਆ ਮੱਝ ਦੀ, ਕਾਲੀ ਕਾਲੀ ਹੈ, ਨਾਲ ਹੀ ਬੱਚਾ ਇਹਦਾ। ਉਹ ਘੜੂ ਗੱਭਣ ਨਹੀਂ ਪਤਾ ਜੇ ਹੈਗੀ ਕਿ ਨਾ, ਬਾਹਲੀ ਸਿਰਾ।
ਬੰਦਾ ਰਹਿਣ ਤੇ ਹੀ ਭੈਂਸ ਕੇ ਦੋਰੇ
ਖਰੀਦ ਵੀ ਅਗਲਾ ਲਾਈ ਜਾਂਦਾ, ਮੇਰਾ ਦਿਮਾਗ ਨਹੀਂ ਚਾਚਾ ਯਾਰ। ਅਰੇ ਮੈਂ ਕਰ ਲਵਾਂ ਤੇਰੀ ਕਸਮ,
ਯਾਰ ਪੂਰੀ ਝੋਟੀ,
ਨਹੀਂ ਹੋਣਾ ਯਾਰ, ਤੂੰ ਕਿਉਂ ਜੋੜ ਕਰਨਾ ਯਾਰ?
ਪੂਰੀ ਝੋਟੀ ਵੀ ਸਿਰੇ ਦੀ ਹੈ।
ਛੋੜ ਪਰੇ ਯਾਰ।
ਆਹ ਕੱਟੇ ਸਾਰੇ ਹੀ ਕੱਟੇ। ਓਏ ਇਹ ਤਾਂ ਤੁਰਦੀ ਨਹੀਂ।
ਆਹ ਝੋਟੀ ਆ ਗਈ ਯਾਰ, ਆਹ ਝੋਟੀ ਸਿਰੇ ਦੀ ਹੈ। ਕੁੰਡੀ ਗਾਂਢੇ ਆਹ ਗਈ ਕੱਟੀ, ਆਹ ਗਈ ਕੱਟੀ, ਇਹ ਜਿਹੜੀਆਂ ਕੱਟੀਆਂ ਮਿਲ ਜਾਂਦੀਆਂ ਇੱਥੋਂ ਯਾਰ। ਇਹ ਆਪਣੇ ਕਰੀਬ ਪੰਜਾਬ ਦੀ ਸੱਜਣੋ, ਕੱਟੀਆਂ ਲੈ ਜਾ ਕਰੋ ਮਾਰ ਕੇ ਗੇੜਾ ਇੱਥੋਂ। ਇੱਕ ਇੱਕ ਦੋ ਦੋ ਪਾਲ ਲਓ, ਆਉਣ ਵਾਲੇ ਸਮੇਂ 'ਚ ਮਿਲਣੀਆਂ ਨਹੀਂ ਇਹ। ਹਾਂ ਜੱਤ ਦੇਖੋ ਕੱਟੀ ਦੀ ਕਿੰਨੀ ਹੈ। ਕੀ ਰੇਟ ਆ ਭਾਈ ਕੱਟੀ ਦਾ ਤੇਰਾ? ਕੀ ਰੇਟ ਹੈ?
ਤੇ ਪੈਂਤੀ ਹਜ਼ਾਰ ਰੁਪਏ ਜੀ।
ਕਿਹੜਾ ਪਿੰਡ ਹੈ?
ਆਈ ਡਬਲ ਲੋਕਲ।
ਲਿਆਉਣਾ ਕਿ ਲਿਆ ਕੇ ਵੇਚਦਾ ਉਹਨਾਂ ਕੱਟੀਆਂ?
ਹਾਂ,
ਕਿੰਨੇ ਚਿਰ ਦੀ ਹੈ? ਖੀਰੀ ਹੋਊ ਕਿ ਦੋ ਦੰਦ ਦਾ?
ਖੀਰੀ ਹੈ।
ਕਿੰਨੇ ਦੇਂਗਾ ਇਹ?
ਹੂੰ
ਕਿੰਨੇ ਰੁਪਏ ਦੇਂਗਾ?
ਦੇ ਦਾਂਗੇ ਬੱਤੀ ਹਜ਼ਾਰ ਦੇ।
ਜੱਤ ਵਾਲੀ ਝੋਟੀ ਹੈ ਨਾ।
ਹੂੰ
ਮੋਬਾਈਲ ਨੰਬਰ ਬੋਲੀ ਤੇਰਾ, ਨੰਬਰ ਬੋਲੀ।
ਹੂੰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਾਰਾਂ ਜ਼ੀਰੋ ਤਿੰਨ।
ਹਾਂ, ਹੁੰਦੀਆਂ ਤੇਰੇ ਕੋਲ ਕੱਟੀਆਂ?
ਆ ਜਾਂਦੀ, ਆਪਾਂ ਵੇਚਦੇ ਨੇ ਨਾਲ ਦੀ ਨਾਲ।
ਨਾਲ ਦੇ ਨਾਲ ਵੇਚ।
ਹਾਂ,
ਚੱਲ ਕਈ ਵਾਰੀ ਲੋੜ ਪੈ ਜਾਂਦੀ ਆ ਫੋਨ ਦੀ ਬਜ਼ਾਰੇ ਦੀ। ਕੱਟੀ ਆ ਵੀ ਚੰਗੀ ਆ ਬਾਈ ਦੀ। ਕਿੰਨੇ ਉਮਰ ਹੋਊ ਬਾਈ ਇਹਦੀ?
ਉਮਰ ਕੀ ਪਤਾ ਭਰਾ, ਪਤਾ ਕੋਈ ਲੈਂਦੀ ਹੈ।
ਹੋਊ ਡੇਢ ਸਾਲ ਦੀ ਹੈ ਨਾ,
ਹਾਂ, ਬਸ ਡੇਢ ਪੌਣੇ ਦੋ ਸਾਲ ਦੀ ਹੋਊ।
ਪੌਣੇ ਦੋ ਸਾਲ ਦੀ ਨਾ। ਇਹ ਆ ਸੱਜਣੋਂ ਮੰਡੀ ਡੱਬਵਾਲੀ। ਮੈਂ ਸੱਜਣੋਂ ਆ ਆਪਣੇ ਪੰਜਾਬ ਦੀਆਂ ਮੱਝਾਂ। ਹਾਏ ਕੁੰਡੀ ਮੈਂਸ ਯਾਰ, ਬਹੁਤ ਟੌਪ ਕਲਾਸ ਆ ਯਾਰ। ਆਹ ਆਹ ਮੱਝ ਦਾ ਬਾਰੀ ਬਾਰੀ ਦਿਖਾਉਣ ਨੂੰ ਜੀ ਕਰਦਾ, ਬੜੀ ਸਿਰਾ ਬਰੀਡ ਵਾਲੀ ਹੈ। ਮੱਝਾਂ ਅੱਜ ਸਾਰੀਆਂ ਚੰਗੀਆਂ। ਹਾਂ, ਇਧਰ ਖੜੇ ਕੋਕੇ ਜਿਹੇ ਮਾਰ ਕੇ ਮੱਝ ਦੇ, ਬੜੀ ਸੁੰਦਰ ਆ ਯਾਰ। ਇਹ ਹੈ ਸੱਜਣੋਂ ਆਪਣੇ ਪੰਜਾਬ ਦੀ ਕਰੀਮ। ਹਾਂ, ਝੋਟੀ ਦਾ ਤਾਂ ਲੇਖਾ ਹੀ ਨਹੀਂ ਕੋਈ, ਮੇਲਿਆਂ ਵਾਲੀ ਝੋਟੀ ਹੈ। ਬੜਾ ਵੱਡਾ ਕੱਦ ਕਾਠ ਆ, ਪਿੱਛੋਂ ਚੜਾਈ ਬਥੇਰੀ ਹੈ ਇਹਦੀ। ਗੱਲ ਕਰ ਕੰਜੇ ਇਤਰਾਜ਼ ਕਰਦੇ ਵੀਡੀਓ ਦਾ ਥੋੜ੍ਹਾ ਜਿਹਾ, ਫੇਰ ਵੀ ਤੁਹਾਨੂੰ ਤਾਂ ਦਿਖਾਉਣੀਆਂ ਪੈਂਦੀਆਂ ਇਹ। ਮਾਰ ਲਿਆ ਕਰੋ ਗੇੜਾ ਤੋਂ, ਕੱਟੀ ਕੁੱਟੀ ਚੰਗੀ ਮਿਲ ਜਾਂਦੀ ਹੈ ਜੇ ਕਿਸੇ ਸੱਜਣ ਨੇ ਲੈਣੀ ਹੋਵੇ। ਝੋਟੀਆਂ ਸਾਰੀਆਂ ਚੰਗੀਆਂ ਅੱਜ ਤਾਂ ਯਾਰ। ਆਹ ਦੇਖੋ, ਝੋਟੀਆਂ ਸਾਰੀਆਂ ਚੰਗੀਆਂ ਅੱਜ ਯਾਰ। ਹਾਂ, ਉਹ ਥੋੜ੍ਹੀ ਝੋਟੀ ਬਹੁਤ ਚੰਗੀ ਹੈ।
ਤੇ ਲੋ ਤੁਹਾਨੂੰ ਕੱਟਾ ਦਿਖਾਉਣਾ।
ਇਹ ਜਿਹੜੀਆਂ ਝੋਟੀਆਂ ਦਿਨਾਂ 'ਚ ਹੀ ਬਣ ਜਾਣੇ, ਬੜਾ ਟਾਈਮ ਨਹੀਂ ਲੱਗਦਾ ਇਹਨਾਂ ਦਾ। ਪੂਰੀਆਂ ਸ਼ੈਲ ਝੋਟੀਆਂ, ਜੈਡ ਬਲੈਕ ਲੱਗਿਆ ਰੰਗ ਇਹਦੇ। ਲੈ ਸੱਜਣੋ, ਇਹ ਤੁਹਾਨੂੰ ਦਿਖਾਤੀ ਡੱਬਵਾਲੀ ਦੀ ਕਰੀਮ ਆ। ਹਾਂ ਦੇਖੋ, ਆਹ ਝੋਟੀ ਖੜੀ ਆ ਤੇ ਬਹੁਤ ਚਰਚੇ ਹੋਈ ਜਾਂਦੇ। ਇਹ ਬਹੁਤ ਸੋਹਣੀ ਆ ਯਾਰ। ਉਹ ਆ ਗਈ, ਉਹ ਬਹੁਤ ਸੋਹਣੀ ਆ।
ਮਾਰਦੀਆਂ ਛਾਲਾਂ ਕੱਚੀਆਂ ਹਜੇ ਜਮਾਂ। ਹਾਂ ਯਾਰ ਮੱਝ ਦੁੱਧ ਦਿੰਦੀ ਹੋਊ ਲਾਜ਼ਮੀ, ਤੋਕੜ ਗੱਭਣ ਹੋ ਜਾਏ। ਲੈ ਸੱਜਣੋ, ਇਸ ਨੂੰ ਦਿਖਾਤੀ ਕਰੀਮ ਆਪਣੀ ਪੰਜਾਬ ਦੀ। ਕਰ ਲਿਓ ਨੋਟ, ਇੱਥੇ ਪਹੁੰਚ ਜਾ ਕਰੋ, ਮਿਲ ਜਾਂਦਾ ਜਾਨਵਰ ਚੰਗੇ ਇੱਥੇ ਡੱਬਵਾਲੀ ਮੰਡੀ ਤੇ। ਤੇ ਮਿਲਦੇ ਆ ਹੁਣ ਦੂਜੀਆਂ ਮੱਝਾਂ ਦਿਖਾਉਣਾ ਤੁਹਾਨੂੰ ਵੱਡੀਆਂ, ਆ ਜਾਓ।